ਛਣ ਛਣ ਹੋ ਜੇ ਦਿਓਰ ਤੇਰੇ ਦੇ ਘਰ ਨੀ। ਵੇਖ ਕਿਵੇਂ ਪਿੰਦਿਆ ਛਣ ਛਣ ਕਰਦੀ ਐ ਪੂਰੀ। ਤੇ ਛਣ ਛਣ ਇਹ ਕਰਦੀ ਨਹੀਂ, ਇਹ ਕਰਨ ਲਾਈ ਆ, ਇਹ ਤੇ ਰੀਝ ਲਾਈ ਅੱਜ ਪੂਰੀ। ਵੇਖ ਇੱਧਰ ਕਿਵੇਂ ਹਨਾ, ਤੇ ਕਰਮਾਂ ਵਾਲੀ ਤੇ ਐਨ ਸ਼ਿੰਗਾਰੀ ਵੰਗਾਰੀ ਖੜੀ ਆ। ਤੇ ਇਹ ਤੈਨੂੰ ਦੱਸਦਾ ਵੀ ਇਹ ਕਾਹ ਤੋਂ ਸ਼ਿੰਗਾਰ ਕੇ ਠੱਲੀ ਵੀ ਆ। ਇਹ ਸ਼ਿੰਗਾਰ ਕੇ ਆਪਾਂ ਤਾਂ ਠੱਲੀ ਵੀ ਆ ਵੀ ਇਹ ਜਿਹੜੀ ਕੱਟੀ ਆ ਨਾ, ਤੇ ਇਹ ਆਪਾਂ ਵੀਡੀਓ 'ਚ ਕਿਹਾ ਸੀ ਵੀ ਆਪਾਂ ਫ੍ਰੀ 'ਚ ਦੇ ਦਿਆਂਗੇ। ਤੇ ਫ੍ਰੀ 'ਚ ਕਮੈਂਟ ਵੀ ਉਹ ਵੀਡੀਓ ਤੇ ਬਹੁਤ ਆਈ ਜਾਂਦੇ ਆ, ਤੇ ਬੜੇ ਵੀਰਾਂ ਨੇ ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ ਤੇ ਬੜੀ ਇਹਦੀ ਸਾਰੇ ਕਿਤੇ ਆਪਾਂ ਵੀਡੀਓ ਪਾਈ ਸੀ, ਤੇ ਸਾਰੇ ਕਿਤੇ ਇਹ ਤੇ ਕਮੈਂਟ ਬਹੁਤ ਆਏ। ਤੇ ਕਈ ਭਰਾ ਕਹਿੰਦੇ ਅਖੇ ਬਈ ਅਖੇ ਤੂੰ ਯਾਰ ਕਮੈਂਟ ਕਾਹਤੋਂ ਰੱਖੇ, ਤੂੰ ਫ੍ਰੀ 'ਚ ਹੀ ਦੇ ਦੇਣੀ ਸੀ ਜਮਾਂ ਉਹੀ ਕਿਸੇ ਗਰੀਬ ਨੂੰ ਦੇਣ ਦਾ। ਇਹ ਤਾਂ ਆਪਣੀ ਵੀ ਇੱਛਾ ਹੈਗੀ ਚਲੋ ਕਿਸੇ ਗਰੀਬ ਨੂੰ ਨਿਕਲੇ ਇਹ। ਤੇ ਪਰ ਗੱਲ ਵਿੱਚੋਂ ਪਤਾ ਕੀ ਸੀ, ਮੈਨੂੰ ਇਹ ਸੀ ਵੀ ਬੰਦਾ ਚੱਲ ਥੋੜ੍ਹੀ ਬਹੁਤੀ ਤਾਂ ਯਾਰ ਮਿਹਨਤ ਕਰੇ ਹੈ ਨਾ, ਭਾਵੇਂ ਕਮੈਂਟ ਹੀ ਸੀ, ਕਮੈਂਟ ਕੋਈ ਬਾਹਲੀ ਚੀਜ਼ ਵੱਡੀ ਗੱਲ ਨਹੀਂ, ਆਪਾਂ ਉਹ ਰੱਖੀ ਹੋਏ ਤੇ ਆਪਾਂ ਕਿਹੜਾ ਕੋਈ ਪੈਸੇ ਰੱਖਦੇ ਇਹਦੇ ਤੇ। ਇਹ ਨਾ ਬਾਈ ਪਿੰਦੇ, ਮੈਂ ਆਖਿਆ ਸੀ ਵੀ ਇੱਕ ਵੀਡੀਓ ਪਾਈ ਸੀ ਆਪਾਂ YouTube ਤੇ ਵੀ ਜਿਹੜਾ ਬੰਦਾ ਇਸ ਵੀਡੀਓ ਦੇ ਥੱਲੇ ਲੱਖਵਾਂ ਕਮੈਂਟ, ਵੀ ਜਿਵੇਂ ਜਦੋਂ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਕਮੈਂਟ ਹੋ ਗਏ ਨਾ, ਤੇ ਜਿਹੜੇ ਬੰਦੇ ਨੇ ਲੱਖਵੇਂ ਵਾਲਾ ਕੰਮ ਚੱਕਤਾ ਤੇ ਕੱਟੀ ਉਹਦੀ ਆ ਇਹ। ਤੇ ਇਹ ਆਪਾਂ ਵੀਡੀਓ ਪਾਈ ਸੀ, ਤੇ ਉਸ ਤੋਂ ਬਾਅਦ ਆਪਾਂ ਇਹਦੀ ਵੈਸੇ ਡਿਟੇਲ ਦੀ ਵੀ ਵੀਡੀਓ ਪਾਤੀ ਸੀਗੀ ਕਰਮਾਂ ਵਾਲੀ ਦੀ, ਵੀ ਇਹਦੀ ਡਿਟੇਲ ਕੀ ਹੈ। ਤੇ ਅੱਜ ਆਪਾਂ ਦੁਬਾਰਾ ਫੇਰ ਤੋਂ ਦੱਸ ਦਿੰਨੇ ਆ। ਤੇ ਪਿੰਦੇ ਹੁਣ ਨਾ ਮਾੜਾ ਕੁ ਅੰਦ ਇਹਦੀ ਮਾਂ ਇੱਕ ਮਿੰਟ ਮੈਨੂੰ ਵੇਖਣ ਦੇ ਕਿੱਧਰ, ਇੱਧਰ ਨਹੀਂ ਖੜੀ ਹੋਈ, ਅੰਦਰ ਖੜੀ ਹੋਈ ਆ। ਤੇ ਇਹਦੀ ਮਾਂ ਤੈਨੂੰ ਆ ਜਾ ਆਪਾਂ ਮਾੜੀ ਜਿਹੀ ਦਿਖਾ ਦਈਏ, ਇੱਧਰ ਕੈਮਰਾ ਕਰ ਇੱਧਰ ਨੂੰ ਮਾੜਾ ਕੁ ਇੱਧਰ ਨੂੰ, ਉਧਰ ਹਨੇਰੇ ਜਿਹੇ 'ਚ ਖੜੀ ਹੋਈ ਹੈ। ਦੂਜੀ ਵੀਡੀਓ ਇੱਕ ਹੋਰ ਪਈ ਆ, ਤੇ ਇਹਦੀ ਮਾਂ ਆਪਾਂ ਉੱਥੇ ਵਿਖਾ ਤੀ ਸੀ ਪੂਰੀ। ਤੇ ਇਹਦੀ ਮਾਂ ਹੈਗੀ ਜਿਹੜੀ ਉਹ ਪਰਲੀ ਨੁੱਕਰ ਤੇ ਖੜੀ ਆ। ਤੇ ਇਹਦੀ ਮਾਂ ਨਾ ਜਿਹੜੀ ਅਠਾਰਾਂ ਕਿੱਲੋ ਦੁੱਧ ਦੀ ਮਾਲਕਣ ਆ, ਤੇ ਉਹ ਆਪਾਂ ਪੌਣੇ ਦੋ ਲੱਖ ਰੁਪਈਏ ਦੀ ਖਰੀਦੀ ਸੀ। ਸੁੱਖਣ ਵਾਲਾ ਪਿੰਡ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪੈਂਦਾ, ਜਿੱਥੋਂ ਆਪਾਂ ਮੱਝ ਖਰੀਦ ਕੇ ਲਿਆਏ ਸੀ। ਤੇ ਇਹ ਉਹਦੀ ਧੀ ਆ। ਇਹ ਇਹਦੇ ਪਿਓ ਦੀ ਵੀ ਆਪਣੇ ਕੋਲੇ ਪੂਰੀ ਡਿਟੇਲ ਹੈਗੀ ਆ। ਪ੍ਰੀਕਸ਼ਿਤ ਬੁੱਲ ਆ ਏ ਬੀ ਸੀ ਵੀਰਾਂ ਵਾਲੀ ਵਾਲਿਆਂ ਦਾ, ਉਹਦੀ ਇਹ ਧੀ ਆ। ਉਹਦਾ ਸੀਮਨ ਇਹਦੇ ਮੱਝ ਦੇ ਭਰਾਇਆ ਸੀ, ਤੇ ਇਹਦੇ ਦੂਜੇ ਸੂਏ ਦੀ ਇਹ ਕੱਟੀ ਆ। ਤੇ ਹੁਣ ਉਹ ਤੀਜੇ ਸੂਏ ਲਈ ਇਹਦੀ ਮਾਂ ਗੱਭਣ, ਚੌਦਾਂ ਫਰਵਰੀ ਨੂੰ ਉਹਦੇ ਦਿਨ ਪੂਰੇ, ਉਹਨੇ ਸੂਣਾ ਹੁਣ ਤੀਜੇ ਸੂਏ ਲਈ। ਤੇ ਇਹ ਵੀਡੀਓ ਤਾਂ ਇਹ ਸੀ ਵੀ ਕਈ ਭਰਾ ਨਾ ਭੁਲੇਖੇ 'ਚ ਹੀ ਹਲੇ ਤੱਕ ਵੀ ਤੁਰੇ ਫਿਰਦੇ। ਦੁਬਾਰਾ ਅੱਜ ਆਪਾਂ ਵੀਡੀਓ ਤਾਂ ਬਣਾਈ ਜਾਂਦੇ ਆ ਵੀ ਕਈ ਵੀਰ ਫੇਸਬੁੱਕ ਤੇ ਜਿਹੜੀ ਆਪਾਂ ਵੀਡੀਓ ਪਾ ਦਿੰਦੇ ਉਹਦੇ ਤੇ ਕਮੈਂਟ ਕਰੀ ਜਾਂਦੇ ਆ, ਕਈ ਜਿਹੜੀ ਆਪਾਂ ਵੀਡੀਓ ਇੰਸਟਾ ਤੇ ਪਾਈ ਵੀ ਉਹਦੇ ਤੇ ਕਮੈਂਟ ਕਰੀ ਜਾਂਦੇ ਆ। ਵੀਰੇ ਇਹਦੀ ਇੱਕ ਸਪੈਸ਼ਲ ਵੀਡੀਓ ਪਈ ਵੀ ਆ YouTube ਦੇ ਉੱਤੇ, ਤੇ YouTube ਤੇ ਜਿਹੜੀ ਵੀਡੀਓ ਪਾਈ ਵੀ ਆ ਨਾ, ਤੇ ਉਹਦੇ ਉੱਤੇ ਤੁਸੀਂ ਕਮੈਂਟ ਕਰਨੇ ਆ, ਉਹਦੇ ਤੇ ਕਮੈਂਟ ਕਰਨੇ ਆ। ਤੇ ਜਿਹੜੇ ਵੀਰ ਕਹਿੰਦੇ ਨਾ ਵੀ ਲੱਖ ਕਮੈਂਟ ਜ਼ਿਆਦੇ ਆ, ਤੇ ਉਹਨਾਂ ਨੂੰ ਮੈਂ ਹੁਣ ਇੱਕ ਗੱਲ ਦੱਸਣਾ ਚਾਹੁੰਦਾ ਵੀ ਜੇ ਤਾਂ ਕੋਈ ਕਹੇ ਸਿੰਗਰ ਵੀ ਯਾਰ ਤੁਸੀਂ ਮੈਂ ਗਾਣਾ ਪਾਊਂਗਾ ਤੇ ਜੇ ਤੁਸੀਂ ਦਸ ਲੱਖ ਕਮੈਂਟ ਕਰੋਗੇ ਤਾਂ ਮੈਂ ਉਦੋਂ ਗਾਣਾ ਪਾਊਂਗਾ, ਤੇ ਉਦੋਂ ਤਾਂ ਆਪਾਂ ਕਰ ਦਿੰਦੇ ਹਾਂ ਭੱਜ ਭੱਜ ਕੇ ਕਮੈਂਟ। ਤੇ ਜੇ ਹੁਣ ਇਹ ਜਮਾਂ ਫ੍ਰੀ 'ਚ ਆ, ਇਹਦਾ ਆਪਾਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਣਾ। ਆਪਾਂ ਸਿਰਫ ਇਹ ਕਿਹਾ ਸੀ ਬਾਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਕਮੈਂਟ ਕਰਨਾ ਥੱਲੇ, ਤੇ ਉਹ ਜਿਹੜਾ ਬੰਦਾ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਕਮੈਂਟਾਂ ਤੋਂ ਬਾਅਦ ਲੱਖਵਾਂ ਕਮੈਂਟ ਕਰ ਦੂਗਾ, ਉਹਨੂੰ ਆਪਾਂ ਇਹ ਕੱਟੀ ਦੇ ਦਿਆਂਗੇ। ਤੇ ਗੱਲ ਜਮਾਂ ਸਿੰਪਲ ਜਿਹੀ ਆ। ਤੇ ਬਾਕੀ ਇਸ ਗੱਲ ਤੋਂ ਆਪਾਂ ਭੱਜੇ ਨਹੀਂ। ਮੈਂ ਜਿਵੇਂ ਇੱਕ ਹੋਰ ਵੀਡੀਓ 'ਚ ਵੀ ਆਪਾਂ ਦੱਸਿਆ ਸੀ ਵੀ ਬਾਈ ਬੜੇ ਬੰਦਿਆਂ ਦੇ ਫੋਨ ਆਈ ਜਾਂਦੇ ਆ, ਮੈਸੇਜ ਆਈ ਜਾਂਦੇ ਆ, ਬਈ ਮੈਂ ਲੋੜਵੰਦ ਆ, ਮੈਨੂੰ ਦੇ ਦੇ। ਕੋਈ ਕਹਿੰਦਾ ਬਾਈ ਜਦੋਂ ਲੱਖਵਾਂ ਕਮੈਂਟ ਹੋਣ ਵਾਲਾ ਆਇਆ ਸਾਨੂੰ ਉਦੋਂ ਦੇ ਦੀਂ। ਇੱਥੋਂ ਤੱਕ ਨਾ ਪਿੰਦੇ ਇੱਕ ਬੰਦਾ ਮੇਰੇ ਕੋਲੇ ਇਹੋ ਜਿਹਾ ਆਇਆ, ਉਹ ਕਹਿੰਦਾ ਆਖੇ ਨਾ ਬਾਈ ਅੱਧੇ ਕੁ ਪੈਸੇ ਅਸੀਂ ਦੇ ਦਿਆਂਗੇ ਤੇ ਸਾਨੂੰ ਦੇ ਦੀਂ। ਤੇ ਮੈਂ ਉਹਨੂੰ ਆਖਿਆ ਬਾਈ, ਮੈਂ ਕਿਹਾ ਸਾਡੀ ਕਿਹੜਾ ਚੋਰੀ ਦੀ ਆ ਹਨਾ, ਮੈਂ ਕਿਹਾ ਜੇ ਅਸੀਂ ਵੇਚਣੀ ਹੁੰਦੀ ਨਾ ਤੇ ਅਸੀਂ ਠੋਕ ਵਜਾ ਕੇ ਹੀ ਵੇਚਣੀ ਸੀ ਮੈਂ ਇਹ। ਤੇ ਪਰ ਹੁਣ ਆਪਾਂ ਜੇ ਫ੍ਰੀ ਦੀ ਕਹੀ ਆ ਤੇ ਬਾਈ ਨਿਸ਼ਚਿੰਤ ਹੋ ਕੇ ਤੁਸੀਂ ਕਮੈਂਟ ਕਰੋ ਵੀਡੀਓ ਦੇ ਥੱਲੇ, ਜਿਹਦੀ ਕਿਸਮਤ 'ਚ ਹੋਈ, ਜਿਹਦੇ ਭਾਗਾਂ 'ਚ ਹੋਈ, ਤੁਹਾਨੂੰ ਜਮਾਂ ਸ਼ਰੇਆਮ ਦਿਖਾ ਕੇ ਬੰਦਾ ਉਹਦੇ ਨਾਲ ਵੀਡੀਓ ਬਣਾ ਕੇ ਪਾ ਕੇ ਤੇ ਫੇਰ ਆਪਾਂ ਤੁਹਾਨੂੰ ਦੱਸਾਂਗੇ ਵੀ ਆਹ ਬੰਦਾ ਲੈ ਕੇ ਗਿਆ ਇਹਨੂੰ। ਤੇ ਬਾਕੀ ਨਾ ਇਹਨੂੰ ਕਰਮਾਂ ਵਾਲੀ ਨੂੰ ਵੀ ਸਾਂਭ ਸੰਭਾਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਇੱਕ ਸਾਲ ਦੀ ਹੋਈ ਹਲੇ ਤੱਕ, ਇੱਕ ਸਾਲ ਦੀ ਆ ਸਿਰਫ ਪਿੰਦੇ ਦੀ ਉਮਰ ਸਾਲ ਦੀ ਹੋਈ ਆ ਤੇ ਸਾਲ ਦੀ ਵਧੀਆ ਗਰੋਥ 'ਚ ਆ। ਇਹਦੀ ਇੰਨੀ ਆਪਾਂ ਕੇਅਰ ਕੀਤੀ ਆ ਤੇ ਵੀ ਐਤਕੀ ਸੂਏ ਦੇ ਵਿੱਚ ਆਪਣੇ ਕੋਲ ਇੱਕੋ ਹੀ ਕੱਟੀ ਸੀ ਇਹੀ ਕਰਮਾਂ ਵਾਲੀ, ਜਿਹੜੀ ਆ ਪਿਛਲਾ ਸੂਆ ਪੈ ਕੇ ਹਟਿਆ ਆਪਣੇ ਕੋਲੇ। ਪਿਛਲੇ ਸੂਏ ਦੀ ਇਹੀ ਇੱਕ ਕੱਟੀ ਆ ਜਿਹੜੀ ਆਪਾਂ ਪਾਲੀ ਆ ਤੇ ਇਹੀ ਵਿਚਾਰੀ ਇਕੱਲੀ ਬਚੀ ਹੈ ਨਾ। ਤੇ ਇਹ ਆਪਾਂ ਫਿਰ ਸੋਚਿਆ ਵੀ ਐਤਕੀ ਦੇ ਸੂਏ ਦੀ ਕੋਈ ਗੱਲ ਨਹੀਂ, ਇੱਕ ਕੱਟੀ ਹੈ ਜਿਹੜੀ ਇਹ ਪਾਲੀ ਪਲੋਸੀ ਆਪਾਂ ਸ਼ੌਂਕ ਨਾਲ ਪਾਲੀ ਸੀ ਤੇ ਵੀ ਜਿਹੜੇ ਵੀ ਭਰਾ ਦੀ ਕਿਸੇ ਦੀ ਕਿਸਮਤ 'ਚ ਹੋਈ ਤੇ ਲੱਖਵਾਂ ਕਮੈਂਟ ਕਰਕੇ ਲੈ ਜਾਊਗਾ। ਤੇ ਹੁਣ ਤੁਸੀਂ ਇਹ 'ਚ ਪਾਰਟੀਸਪੇਟ ਕਰਨ ਕਰਨ ਪਿੱਛੇ ਨਾ ਰਹੋ ਮੇਰੇ ਵੀਰ ਭੈਣ ਭਰਾ, ਜਿਹੜੇ ਜਿਹੜੇ ਵੀ ਇਹ ਵੀਡੀਓ ਨੂੰ ਵੇਖੀ ਜਾਂਦੇ ਨਾ। ਹੁਣ ਇੱਕ ਗੱਲ ਹੋਰ ਧਿਆਨ ਨਾਲ ਦੱਸ ਦਿੰਦਾ ਵੀ ਇਸ ਵੀਡੀਓ ਦੇ ਥੱਲੇ ਵੀ ਨਹੀਂ, ਇਹਦੀ ਅਲੱਗ ਤੋਂ ਇੱਕ ਵੀਡੀਓ ਪਾਈ ਵੀ ਹੈ ਸਪੈਸ਼ਲ, ਪੰਜਾਂ ਕੁ ਮਿੰਟਾਂ ਦੀ ਉਹ ਵੀਡੀਓ ਤੁਹਾਨੂੰ ਪਤਾ ਲੱਗ ਜੂ ਵੇਖ ਕੇ, ਫ੍ਰੀ ਵਾਲੀ ਕੱਟੀ ਲਿਖ ਕੇ ਉਹ ਵੀਡੀਓ ਪਾਈ ਵੀ ਆ। ਤੇ ਉਹ ਕੱਟੀ ਉਸ ਵੀਡੀਓ ਦੇ ਥੱਲੇ ਜਾ ਕੇ ਤੁਸੀਂ ਕਮੈਂਟ ਕਰਨੇ ਆ ਤੇ ਜਿਹੜਾ ਬੰਦਾ ਕਮੈਂਟ ਕਰੂ ਉਹਨੇ ਨਾਲ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ। ਤੇ ਜਿਹੜਾ ਇਹਦਾ ਵਿਨਰ ਬਣਿਆ ਤੇ ਉਹ ਬਾਈ ਜੀ ਹੁਣ ਯਾਰ ਹੁਣ ਨੂੰ ਤਾਂ ਕੰਮ ਹੋ ਜਾਣਾ ਚਾਹੀਦਾ ਜਿਵੇਂ ਅੱਜ ਸੱਤ ਦਿਨ ਹੋ ਗਏ ਆ, ਅੱਠਵਾਂ ਦਿਨ ਚੱਲੀ ਜਾਂਦਾ ਅੱਜ। ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਆਪਾਂ ਪਿੰਦੇ ਦੀ ਵੀਡੀਓ ਪਾਈ ਸੀ, ਅੱਜ ਅੱਠ ਜਨਵਰੀ ਦੋ ਹਜ਼ਾਰ ਛੱਬੀ ਹੋ ਗਿਆ ਤੇ ਹੁਣ ਨੂੰ ਤਾਂ ਇੱਕ ਪਾਸਾ ਹੋ ਜਾਣਾ ਚਾਹੀਦਾ ਜੀ, ਪਰ ਪਤਾ ਨਹੀਂ ਕਾਹਤੋਂ ਢਿੱਲੇ ਬੈਠੇ ਆ ਨਾ। ਤੁਸੀਂ ਜਿਹੜਾ ਵੀ ਬੰਦਾ ਵੇਂਹਦਾ ਸਕਿੱਪ ਕਰਕੇ ਨਾ ਜਾਓ ਵੀਡੀਓ ਨੂੰ, ਫੁੱਲ ਵੀਡੀਓ ਵੇਖ ਕੇ ਉਹਦੇ ਥੱਲੇ ਕਮੈਂਟ ਜ਼ਰੂਰ ਕਰਕੇ ਜਾਓ, ਭਾਵੇਂ ਦੀ ਵਾਹਿਗੁਰੂ ਲਿਖ ਕੇ ਜਾਂਦੇ ਰਹੋ ਹਨਾ, ਜਿਹਦੀ ਕਿਸਮਤ 'ਚ ਹੋਈ ਲੈ ਜਾਊਗਾ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੁੜਨ ਲਈ ਤੇ ਧੰਨਵਾਦ ਸਾਰੇ ਵੀਰਾਂ ਦਾ।